ਉਹ ਡੀਐਸਪੀ ਸੀਗੇ ਜੀ, ਔਨ ਡਿਊਟੀ ਉਹਨਾਂ ਦੀ ਡੈਥ ਹੋਈ ਹੈ ਜੀ। ਟੈਰਰਿਸਟ ਅਫੈਕਟਡ ਫੈਮਿਲੀ ਹਾਂ ਜੀ ਅਸੀਂ। I was 3 years old ਜੀ ਜਦੋਂ ਮੇਰੇ ਫਾਦਰ ਸਾਹਿਬ ਪੂਰੇ ਹੋ ਗਏ ਸੀ। ਮੇਰੇ ਬ੍ਰਦਰ ਵੱਡੇ ਹੈਰੀ ਬੋਪਾਰਾਏ ਜੀ, he was 7 years old ਜੀ ਜਦੋਂ ਸਾਡੇ ਮਦਰ ਨੇ ਸਾਨੂੰ ਪਾਲਿਆ ਜੀ। ਸਾਨੂੰ ਸ਼ੁਰੂ ਹੁੰਦਿਆਂ ਤੋਂ ਹੀ, ਮੇਰੇ ਤਾਇਆ ਜੀ ਆਰਮੀ 'ਚ ਨੇ ਜੀ, ਸਾਨੂੰ ਸਾਰਿਆਂ ਨੂੰ ਪਤਾ ਹੈ ਜੀ, ਅਸੀਂ ਯੂਨੀਫਾਰਮ ਜਿਹੜੀ ਸਰਵਿਸਿਜ਼ ਨੇ ਜੀ, ਸਾਰਿਆਂ ਨੂੰ ਸਾਨੂੰ ਪਤਾ ਹੈ ਜੀ ਕਿਵੇਂ ਰਿਸਪੈਕਟ ਕਰੀਦੀ ਕੀ ਹੈ ਜੀ। ਜਿਹੜਾ ਇਨਸੀਡੈਂਟ ਹੋਇਆ ਬਹੁਤ ਮੰਦਭਾਗਾ ਹੋਇਆ ਜੀ, ਅਸੀਂ ਆਪ ਮੰਨਦੇ ਬਹੁਤ ਮੰਦਭਾਗਾ ਹੋਇਆ, ਪਰ ਇਹ ਅੰਡਰ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ ਇਹਦੀ। ਅਸੀਂ ਉਹੀ ਤੁਹਾਡੇ ਮਾਧਿਅਮ ਰਾਹੀਂ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ, ਸਾਰਿਆਂ ਨੇ ਸਾਡੇ ਫੈਮਿਲੀ ਨੂੰ ਜੀ ਸਾਨੂੰ ਬੁੱਚੜ ਬਣਾਤਾ, ਆਹ ਕਹਿ ਰਹੇ ਨੇ ਪੁਲਿਸ ਵਾਲੇ ਮਾੜੇ ਨੇ, ਆਹ ਨੇ, ਉਹ ਨੇ ਜੀ। ਟ੍ਰਾਇਲ ਚੱਲ ਰਿਹਾ ਜੀ ਹਾਲੇ। ਮੀਡੀਆ ਨੇ, ਮਾਫ ਕਰਨਾ ਤੁਸੀਂ ਉਹ ਹੋਵੋਗੇ, ਸਾਰਿਆਂ ਨੇ ਆਹ ਨੈਰੇਟਿਵ ਬਣਾਤਾ ਜੀ ਕਿ ਆਰਮੀ ਵਰਸਸ ਪੁਲਿਸ ਜੀ। ਇਹ ਦੋ ਇੰਡੀਵਿਜੂਅਲਸ ਦਾ ਹੋਇਆ ਜੀ ਉੱਥੇ। ਜੇ ਤੁਹਾਨੂੰ ਸਾਰੀ ਸੀਸੀਟੀਵੀ ਫੁਟੇਜ ਅਸੀਂ ਦਿਖਾਵਾਂਗੇ ਜੀ, ਭਾਜੀ ਨੇ ਜਿਵੇਂ ਬਰੀਫ ਕੀਤਾ ਤੁਹਾਨੂੰ ਸਾਰਾ ਕੁਝ, ਇਹ ਪੁਲਿਸ ਵਰਸਸ ਆਰਮੀ ਬਣਾਤਾ ਜੀ। ਇਹ ਦੋ ਇੰਡੀਵਿਜੂਅਲਸ ਦਾ ਸੀਗਾ ਜੀ। ਉੱਥੇ ਜਿਹੜੀ ਫਾਈਟ ਹੋਈ ਹੈ ਜੀ, ਇੱਕ ਔਨ ਡਿਊਟੀ ਆਫੀਸਰ ਸੀਗਾ ਜੀ, ਉਹਨੂੰ ਕੀ ਪਤਾ ਜੀ ਅੱਗੇ ਕੌਣ ਹੈ ਜੀ ਕੌਣ ਨਹੀਂ। ਚਲੋ ਉਹ ਅੰਡਰ ਉਹ ਜਿਹੜੀ ਇਨਵੈਸਟੀਗੇਸ਼ਨ ਚੱਲੂਗੀ ਜੀ, ਉਹਦੇ ਚ ਸਾਰੇ ਜਿਹੜੇ ਪੱਖ ਰੱਖੇ ਜਾਣਗੇ ਜੀ। ਇਹਦੇ ਚ ਬਸ ਤੁਹਾਡੇ ਮਾਧਿਅਮ ਰਾਹੀਂ ਆਹੀ ਅਪੀਲ ਹੈ ਜੀ ਕਿ ਸਹੀ ਟਰੁੱਥ ਪਤਾ ਹੋਣ ਤੇ ਹੀ ਸਾਰਾ ਕੁਝ ਆਪਾਂ ਨੈਰੇਟਿਵ ਸੈੱਟ ਕਰੀਏ ਜੀ। ਕੱਲਾ ਪੁਲਿਸ ਨੂੰ ਜਾਂ ਮੇਰੇ ਬ੍ਰਦਰ ਨੂੰ ਜੀ ਆਪਾਂ ਬੁੱਚੜ ਉਹ, ਕਿਉਂਕਿ ਅਸੀਂ ਕਮੈਂਟਸ ਦੇਖਦੇ ਹਾਂ ਜੀ, ਸਾਰੇ ਨੈਗੇਟਿਵ ਕਮੈਂਟਸ ਵੀ ਆ ਰਹੇ ਨੇ, ਵਰਦੀ ਵਾਲੇ ਗੁੰਡੇ ਕਹਿ ਰਹੇ ਨੇ ਜੀ। ਮੈਂ ਇਹਦੇ ਤੁਹਾਨੂੰ ਥੋੜਾ ਜਿਹਾ ਇਹਦੇ ਚ ਹੋਰ ਦੱਸਣਾ ਚਾਹੁੰਦਾ ਜੀ, ਜਦੋਂ ਦੇ ਮੇਰੇ ਬ੍ਰਦਰ ਨੇ ਸਰਵਿਸ ਜੁਆਇਨ ਕੀਤੀ ਹੈ ਜੀ, he has done many big things ਜੀ। ਬਹੁਤ ਜ਼ਿਆਦਾ ਉਹਨਾਂ ਨੇ ਜਿਹੜੇ ਗੈਂਗਸਟਰਸ ਨੂੰ ਵੀ ਬਹੁਤ ਫੜਿਆ ਜੀ, ਬਹੁਤ ਸਾਰਾ ਕੁਝ ਕੀਤਾ। ਐਕਸਟ੍ਰਾਡਾਈਟ ਕਰਕੇ ਲਿਆਏ ਸੀਗੇ ਜੀ, ਰਮਨਜੀਤ ਰੂਮੀ ਜਿਹੜੇ ਬਾਹਰੋਂ ਲੈ ਕੇ ਆਏ ਸੀਗੇ ਜੀ। ਤੇ ਬਹੁਤ ਬਹੁਤ ਹੋਰ ਕੰਮ ਬਹੁਤ ਕੀਤੇ ਨੇ ਜੀ। ਸਾਨੂੰ ਆਹ ਡਰ ਹੁੰਦਾ ਜੀ ਸਵੇਰੇ ਜਦੋਂ ਘਰੇ ਜਾਂਦੇ ਨੇ, ਮੈਂ ਤੁਹਾਨੂੰ ਬਾਅਦ ਚ ਦਿਖਾਊਂਗਾ ਵੀ, ਵੀਡੀਓ ਕਾਲ ਸੁਣਾਊਂਗਾ ਜੀ ਜਿਹੜੀ ਅਸੀਂ ਰਿਕਾਰਡ ਕੀਤੀਆਂ ਨੇ। ਸਾਨੂੰ ਗੈਂਗਸਟਰ ਦੀਆਂ ਥ੍ਰੈਟਸ ਆਉਂਦੀਆਂ ਨੇ ਜੀ ਕਿ ਅਸੀਂ ਤੈਨੂੰ ਮਾਰ ਕੇ ਟੰਗਾਂਗੇ ਤੇ ਐਗਜ਼ਾਮਪਲ ਸੈੱਟ ਕਰਾਂਗੇ ਜੀ ਕਿ ਪੁਲਿਸ ਨੂੰ ਕਿ ਕੰਮ ਕਿਵੇਂ ਰੋਕਣਾ ਹੈ ਅਸੀਂ ਪੁਲਿਸ ਨੂੰ ਜੀ ਕੰਮ ਕਰਨ ਤੋਂ। ਪਰ ਅਸੀਂ ਤਾਂ ਵੀ ਨਹੀਂ ਡਰਦੇ ਮੈਮ, ਅਸੀਂ ਤਾਂ ਵੀ ਮੇਰਾ ਬ੍ਰਦਰ ਅੱਗੇ ਹੋ ਕੇ ਕੰਮ ਕਰ ਰਹੇ ਨੇ ਜੀ। ਪਰ ਜਦੋਂ ਇਹੋ ਜਿਹਾ ਕੋਈ ਸੀਨ ਇਨਸੀਡੈਂਟ ਹੋਇਆ ਜੀ, ਸਾਰਿਆਂ ਦੇ ਬਹੁਤ ਡੀਮੋਰਲਾਈਜ਼ ਹੋ ਗਏ ਮੈਮ ਕਿ ਹਾਂ, ਅਸੀਂ ਬਸ ਇਹ ਸ਼ੁਕਰਗੁਜ਼ਾਰ ਹਾਂ ਗਵਰਨਮੈਂਟ ਦਾ ਕਿ ਹਾਂ, ਉਹ ਸਾਡੇ ਨਾਲ ਸਹੀ ਗੱਲ ਕਰ ਰਹੇ ਨੇ ਜੀ, ਸਾਡੇ ਨਾਲ ਖੜੇ ਨੇ ਜੀ। ਬਸ ਆਹੀ ਬੇਨਤੀ ਹੈ ਕਿ ਮੀਡੀਆ ਟ੍ਰਾਇਲਸ ਸਾਨੂੰ ਗਿਲਟੀ ਨਾ ਹੋਵੇ, ਜਿਹੜਾ ਅਸਲੀ ਫੈਕਟ ਹੈ ਜੀ ਉਹ ਸਾਹਮਣੇ ਆਉਣਾ ਚਾਹੀਦਾ। ਉਹ ਅਸਲੀ ਜਦੋਂ ਸਿੱਟ ਬਣ ਗਈ ਹੈ ਜੀ, ਆਈਏਐਸ ਸਾਹਿਬ ਉਹਦੇ ਹੈੱਡ ਲਾ ਦਿੱਤੇ ਗਏ ਨੇ, ਉਹਦੇ ਚ ਆਊਗਾ। ਉਹ ਤੋਂ ਬਾਅਦ ਮੈਮ ਜਿਹੜਾ ਕੁਝ ਹੋਊਗਾ ਉਹ ਸਾਰਿਆਂ ਦੇ ਸਾਹਮਣੇ ਆ ਜਾਊਗਾ ਜੀ।
ਅੱਛਾ।